ਰਾਮ ਕੋਇ ਖੁਦਾ।
ਕਿ ਇੱਕ ਸਮੇਂ ਇੱਕ ਗੁਰਮੁਖ ਪਿਆਰਾ ਹਰ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਨ ਜਾਂਦਾ ਹੈ ਤੇ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਪੇੜ ਦੇ ਉੱਤੇ ਕਾਂ ਔਰ ਕਾਉਣੀ ਭਾਵ ਦੋਨੇ ਹੀ ਮੇਲ ਫੀਮੇਲ ਬੈਠੇ, ਜੋੜਾ ਬੈਠਾ, ਖੰਭ ਝੜੇ ਹੋਏ ਨੇ, ਬਿਰਧ ਅਵਸਥਾ ਹੋਈ ਪਈ ਹੈ। ਉਹਨਾਂ ਦੀ ਹਾਲਾਤ ਦੇਖ ਕੇ ਤਰਸਯੋਗ ਹਾਲ ਸੀ, ਅਗਾਂਹ ਤੁਰ ਪਏ ਆ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਕੇ ਵਾਪਸ ਆਇਆ, ਦੂਸਰੇ ਦਿਨ ਫੇਰ ਆਰੰਭਤਾ ਇਸੇ ਤਰ੍ਹਾਂ ਹੋਈ ਕਿ ਦੇਖਿਆ ਕਿ ਜਿਹੜੇ ਉਸ ਜਗ੍ਹਾ ਦੇ ਉੱਤੇ ਇੱਕ ਕਾਂ ਇੱਕ ਕੌਣੀ ਇਹ ਦੋਨੇ ਬੈਠੇ ਸੀ, ਗਲੇ ਸੜੇ ਬੈਠੇ ਸੀ, ਉੱਥੇ ਨਹੀਂ ਹੈ। ਉਹਨਾਂ ਦੀ ਜਗ੍ਹਾ ਦੇ ਉੱਤੇ ਤੰਦਰੁਸਤ ਸਫੇਦ ਕਾਵਾਂ ਦਾ ਰੰਗ ਸਫੇਦ ਹੋ ਗਿਆ, ਸੁੰਦਰ ਹੋ ਗਿਆ। ਹੁਣ ਤੀਸਰੇ ਦਿਨ ਆਇਆ, ਫੇਰ ਲੰਘਿਆ ਉਸ ਜਗ੍ਹਾ ਦੇ ਉੱਤੇ, ਦਰਸ਼ਨ ਦਿਦਾਰੇ ਕਰਕੇ ਆਇਆ, ਵਾਪਸ ਆਇਆ ਕਿ ਉਸ ਜਗ੍ਹਾ ਤੇ ਕੀ ਦੇਖੀਏ, ਅਨੋਖਾ ਕੁਦਰਤ ਕੌਤਕ ਹੋ ਰਹੀ ਹੈ ਕਿ ਇੱਕ ਦਿਨ ਕਾਂ ਦੇਖੇ, ਦੂਸਰੇ ਦਿਨ ਉਹੀ ਕਾਂ ਸਫੇਦ ਹੋਏ ਦੇਖੇ, ਤੀਸਰੇ ਦਿਨ ਕੀ ਹੋਇਆ, ਉਸ ਜਗ੍ਹਾ ਦੇ ਉੱਤੇ ਸੁੰਦਰ ਇਸਤਰੀ ਔਰ ਪੁਰਸ਼ ਬੈਠੇ। ਜਦੋਂ ਤੀਸਰੇ ਦਿਨ ਆਇਆ, ਦੇਖਿਆ, ਉਸ ਨੂੰ ਕੁਝ ਅਚਰਜ ਲੱਗਿਆ ਕਿ ਇਹ ਕੀ ਹੋ ਰਿਹਾ, ਮੈਂ ਜਦੋਂ ਜਾਨਾ ਕੁਝ ਹੋਰ ਹੁੰਦਾ ਹੁੰਦਾ ਜੋੜਾ ਹੀ ਹੈ ਇੱਥੇ ਵਾਪਸ। ਪਹਿਲਾਂ ਕਾਂ ਦਾ ਸੀ, ਫਿਰ ਕਾਂ ਸਫੇਦ ਹੋ ਗਏ, ਤੇ ਜਾਂ ਹੁਣ ਉਸੇ ਜਗ੍ਹਾ ਤੇ ਜੋੜਾ ਬੈਠਾ ਪਤੀ ਪਤਨੀ ਦਾ। ਇਹ ਕੀ ਅਚਰਜ ਹੋ ਰਹੀ ਹੈ? ਤੇ ਆਖਰਕਾਰ ਪੁੱਛ ਹੀ ਲਿਆ, ਕਹਿੰਦੇ ਭਾਈ ਤੁਸੀਂ ਕੌਣ ਹੋ?
ਕਿ ਤੁਸੀਂ ਕੌਣ ਹੋ? ਇਹ ਮੈਂ ਤਿੰਨ ਦਿਨ ਤੋਂ ਦੇਖ ਰਿਹਾ, ਮੈਂ ਤਿੰਨ ਦਿਨ ਤੋਂ ਦੇਖ ਰਿਹਾ ਕਿ ਇੱਥੇ ਜੋੜਾ ਬੈਠਾ ਸੀ ਕਾਵਾਂ ਦਾ, ਫਿਰ ਉਹ ਜੋੜਾ ਸਫੇਦ ਰੰਗ 'ਚ ਬਦਲ ਗਿਆ, ਭਾਵੇਂ ਬੰਗਲੇ ਬਣ ਗਏ, ਹੰਸ ਬਣ ਗਏ। ਅੱਜ ਦੇਖਦੇ ਹਾਂ ਤੁਸੀਂ ਪਤੀ ਪਤਨੀ ਬੈਠੇ ਹੋ, ਕੀ ਕੌਤਕ ਹੋ ਰਿਹਾ? ਕਹਿੰਦੇ ਭਾਈ ਕੌਤਕ ਨਹੀਂ ਹੈ, ਇਹ ਜਿਸ ਜਗ੍ਹਾ ਤੇ ਤੂੰ ਦਰਸ਼ਨ ਕਰਨ ਜਾਣਾ ਉਹਨਾਂ ਦਰਸ਼ਨਾਂ ਦਾ ਹੀ ਚਮਤਕਾਰ ਹੈ ਕਿ ਜਿਹੜੇ ਦਰਸ਼ਨ ਤੂੰ ਕਰਨ ਚੱਲਿਆ ਕਰਕੇ ਆਣਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ, ਤੂੰ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਧਰਦਾ, ਨਮਸਤਕ ਹੁੰਦਾ, ਤੇ ਜਦੋਂ ਤੂੰ ਆਉਣਾ ਤੇਰੀ ਨਿਗਾਹ ਸਾਡੇ ਤੇ ਪੈਂਦੀ ਹੈ। ਅਸੀਂ ਕੋਹੜੀ ਸੀ, ਪਾਪੀ ਸੀ, ਜਨਮਾਂ ਜਨਮਾਂ ਦੇ ਪਾਪ ਕੀਤੇ ਹੋਏ ਸੀ, ਇਸ ਕਰਕੇ ਸਾਨੂੰ ਜੋਨੀ ਮਿਲੀ ਸੀ ਕਾਂ ਦੀ। ਕਹਿੰਦੇ ਫੇਰ ਤੂੰ ਦੁਬਾਰਾ ਦਰਸ਼ਨ ਕਰਨ ਗਏ ਆ, ਦਰਸ਼ਨ ਕਰਕੇ ਫੇਰ ਵਾਪਸ ਆਏ ਆ, ਤੇਰੇ ਪਹਿਲੇ ਦਰਸ਼ਨ ਦੇ ਨਾਲ ਸਾਡੀ ਜੋਨ ਬਦਲ ਗਈ ਕਿ ਤੇਰੇ ਦਰਸ਼ਨ ਕਰਨ ਦੇ ਨਾਲ ਹੀ ਜਦੋਂ ਤੇਰੀ ਦ੍ਰਿਸ਼ਟੀ ਸਾਡੇ ਤੇ ਪੈਂਦੀ ਹੈ ਨਾ, ਤੇ ਸਾਡੀ ਜੋਨ ਬਦਲ ਜਾਂਦੀ ਹੈ। ਅਸੀਂ ਕਾਂ ਤੋਂ ਹੰਸ ਬਣ ਗਏ ਤੇ ਅੱਜ ਹੰਸ ਤੋਂ ਅਸੀਂ ਸੰਪੂਰਨ ਸਰੀਰ ਵਿੱਚ ਆ ਗਏ। ਅਸੀਂ ਉਸ ਸਰੀਰ ਵਿੱਚ ਆ ਗਏ ਜਿਸ ਸਰੀਰ ਦੇ ਨਾਲ ਅਸੀਂ ਭਜਨ ਬੰਦਗੀ ਕਰਕੇ ਉਸ ਪ੍ਰਮਾਤਮਾ ਦੇ ਵਿੱਚ ਮਿਲ ਸਕਦੇ ਹਾਂ, ਉਸ ਪ੍ਰਮਾਤਮਾ ਨਾਲ ਸਾਡਾ ਮਿਲਾਪ ਹੋ ਸਕਦਾ ਹੈ ਕਿ ਉਸ ਪ੍ਰਮਾਤਮਾ ਦੇ ਘਰ ਅਸੀਂ ਜਾ ਸਕਦੇ ਹਾਂ। ਇਹ ਤੇਰੀ ਜਿਹੜੀਆਂ ਅੱਖਾਂ ਦੇ ਨਾਲ ਤੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਦਾ ਨਾ, ਇਹ ਉਹਨਾਂ ਦਾ ਚਮਤਕਾਰ ਹੈ ਕਿ ਭਾਈ ਤੇਰੀ ਦ੍ਰਿਸ਼ਟੀ ਅੰਮ੍ਰਿਤ ਪੇਖੀ, ਕਹਿੰਦੇ ਅੰਮ੍ਰਿਤਮਈ ਦ੍ਰਿਸ਼ਟੀ ਹੋ ਗਈ ਹੈ। ਅੰਮ੍ਰਿਤਮਈ ਦ੍ਰਿਸ਼ਟੀ ਕਰਕੇ ਸਾਡਾ ਜਨਮ ਮਰਨ ਕੱਟ ਗਿਆ। ਇਹ ਤਾਂ ਸਤਿਗੁਰੂ ਪਾਤਸ਼ਾਹ ਨੇ ਫਰਮਾਨ ਕਰ ਦਿੱਤਾ ਹੈ, ਦਰਸ਼ਨ ਪਰਸਿਆਂ ਗੁਰੂ ਕੈ ਜਨਮ ਮਰਨ ਦੁੱਖ ਜਾਏ। ਜਨਮਾਂ ਜਨਮਾਂ ਦੇ ਰੋਗ ਕੱਟੇ ਜਾਂਦੇ ਹੈ। ਦਰਸ਼ਨਾਂ ਦੀ ਐਸੀ ਵੱਡੀ ਜੋ ਮਹਿਮਾ ਵਡਿਆਈ ਕੀਤੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਤਸ਼ਾਹ। ਇਸ ਕਰਕੇ ਅਸੀਂ ਨਿਤ ਪ੍ਰਤੀ ਆਨੇ ਆ ਕਿ ਭਾਈ ਸਾਨੂੰ ਵੀ ਅਸਲ ਵਿੱਚ ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਹੋ ਜਾਣੇ। ਦਰਸ਼ਨ ਹੋਣੇ ਕਿੱਥੋਂ, ਕਿਵੇਂ ਹੋਣਗੇ?
ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਪਹਿਲਾਂ ਇਹ ਸਮਝਣਾ ਪਵੇਗਾ ਕਿ ਗੁਰੂ ਨਾਨਕ ਹੈ ਕੀ ਹੈ, ਗੁਰੂ ਨਾਨਕ ਸਾਹਿਬ ਹੈ ਕੌਣ। ਇੱਥੇ ਤੱਕ ਨਾ ਰੱਖਿਆ ਕਰੋ ਸੀਮਿਤ ਆਪਣਾ ਦਾਇਰਾ ਕਿ ਭਾਈ ਮਾਤਾ ਤ੍ਰਿਪਤਾ ਦੇ ਕੁੱਖ ਤੋਂ ਪੈਦਾ ਹੋਏ, ਮਹਿਤਾ ਕਾਲੂ ਦੇ ਘਰ ਪੈਦਾ ਹੋਏ, ਕਿ ਇੱਕ ਸੰਸਾਰਕ ਮਨੁੱਖ ਸੀ, ਮਨੁੱਖਾਂ ਦੇ ਘਰ ਜੰਮੇ ਆ, ਮਨੁੱਖ ਅਵਤਾਰ ਹੋ ਗਿਆ, ਗੁਰੂ ਨਾਨਕ ਹੋ ਗਏ। ਇੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ 'ਚ ਆਪਣਾ ਵਿਖਿਆਨ ਆਪ ਹੀ ਕੀਤਾ। ਕਹਿੰਦੇ ਗੁਰੂ ਕੌਣ ਹੈ? ਮੈਨੂੰ ਤੁਸੀਂ ਗੁਰੂ ਕਿਹਾ, ਮੈਨੂੰ ਕੱਲਾ ਨਾਨਕ ਨਹੀਂ ਕਿਹਾ, ਗੁਰੂ ਨਾਨਕ। ਤੇ ਗੁਰੂ ਹੁੰਦਾ ਕੌਣ ਹੈ? ਗੁਰੂ ਦਾ ਰੰਗ ਰੂਪ ਕੀ ਹੈ? ਗੁਰਮੂਰਤ ਗੁਰ ਸ਼ਬਦ ਹੈ। ਗੁਰੂ ਨਾਨਕ ਸਾਹਿਬ ਇੱਕ ਸ਼ਬਦ ਨੇ, ਇੱਕ ਆਵਾਜ਼ ਹੈ, ਇੱਕ ਹੋਕਾ ਹੈ ਸੰਸਾਰ ਨੂੰ ਸਿੱਧੇ ਮਾਰਗ ਤੇ ਲਿਜਾਣ ਦਾ, ਕਿ ਇਸ ਸੰਸਾਰ ਨੂੰ ਕਲਯੁਗ ਦੇ ਵਿੱਚੋਂ ਕੱਢ ਕੇ, ਕਲਯੁਗ ਹਮੇਸ਼ਾ ਇੱਕ ਅਵਸਥਾ ਹੁੰਦੀ ਹੈ। ਮੌਸਮ ਜੋ ਦੇਖ ਰਹੇ ਆ ਇਹ ਇਹੀ ਰਹਿੰਦੇ ਨੇ, ਰੁੱਤਾਂ ਇਹੀ ਰਹਿੰਦੀਆਂ ਨੇ, ਸੂਰਜ ਇਹੀ ਰਹਿੰਦਾ, ਚੰਦਰਮਾ ਇਹੀ ਰਹਿੰਦਾ। ਇਹ ਨਹੀਂ ਹੈ ਤ੍ਰੇਤੇ ਦਾ ਸੂਰਜ ਹੋਰ ਸੀ ਜਾਂ ਸਤਯੁਗ ਦਾ ਸੂਰਜ ਕੋਈ ਹੋਰ ਸੀ, ਦੁਆਪਰ ਦਾ ਸੂਰਜ ਕੋਈ ਹੋਰ ਸੀ, ਕਲਯੁਗ 'ਚ ਕੋਈ ਹੋਰ ਚੜ੍ਹ ਗਿਆ। ਕੁਛ ਨਹੀਂ ਬਦਲਿਆ, ਸਭ ਕੁਛ ਬਸ ਤਰੱਕੀ ਹੋਈ ਹੈ ਸੰਸਾਰ ਦੀ ਕਿ ਸਮਾਂ ਪੈਂਦੇ ਪੈਂਦੇ ਨਿੱਤ ਤਰੱਕੀ ਹੋ ਰਹੀ ਹੈ, ਦਿਨੋਂ ਦਿਨ ਨਵੇਂ ਨਵੀਆਂ ਖੋਜਾਂ ਹੋ ਰਹੀਆਂ। ਇਹੀ ਕਲਯੁਗ ਫਿਰ ਕਲਾ ਦਾ ਯੁੱਗ ਬਣ ਜਾਂਦਾ ਹੈ। ਇਸ ਯੁੱਗ ਦੇ ਵਿੱਚ ਬਹੁਤ ਹੀ ਕਲਾ ਨੇ ਜਨਮ ਲਿਆ, ਨਵੀਆਂ ਨਵੀਆਂ ਖੋਜਾਂ ਹੋਈਆਂ। ਪਰ ਮਨੁੱਖ ਵਾਸਤੇ ਅਸਲ ਕਲਯੁਗ ਹੈ ਇੱਕ ਅਵਸਥਾ। ਜਿਉਂ-ਜਿਉਂ ਸੱਤ ਦੀ ਗੱਲ ਕਰੋਗੇ, ਪ੍ਰਮਾਤਮਾ ਦੀ ਗੱਲ ਕਰੋਗੇ, ਜਿਉਂ-ਜਿਉਂ ਰੱਬ ਬਾਰੇ ਸੋਚੋਗੇ, ਵਾਹਿਗੁਰੂ ਬਾਰੇ ਸੋਚੋਗੇ ਔਰ ਸਾਰੇ ਕਾਰਜ ਉਹੀ ਕਰੋਗੇ ਜੋ ਅੰਦਰੋਂ ਆਵਾਜ਼ ਆਉਂਦੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ। ਜੋ ਅੰਦਰੋਂ ਆਵਾਜ਼ ਆਉਂਦੀ ਹੈ ਕਿ ਭਾਈ ਸੱਤ ਦੇ ਕਾਰਜ ਕਰ, ਸਮਝ ਲਓ ਸਤ ਯੁੱਗ ਹੈ। ਤੇ ਜਦੋਂ ਭਾਈ ਘਟਾ ਹੋ ਜਾਏਗਾ, ਕਰਦਿਆਂ ਘਟਦਿਆਂ ਜੋ ਜੋ ਅਸੀਂ ਤ੍ਰੇਤੇ ਯੁੱਗ ਦਾ ਇਤਿਹਾਸ ਸਰਵਣ ਕਰਦੇ ਹਾਂ, ਰਿਸ਼ੀਆਂ ਮੁਨੀਆਂ ਦਾ, ਸੰਤ ਮਹਾਤਮਾ ਦਾ, ਅਵਤਾਰਾਂ ਦਾ, ਰਾਖਸ਼ਾਂ ਦਾ, ਐਸੀਆਂ ਅਵਸਥਾ ਜਦੋਂ ਪ੍ਰਵੇਸ਼ ਹੁੰਦੀਆਂ ਨੇ ਤੇ ਉਹ ਤ੍ਰੇਤਾ ਬਣ ਜਾਂਦਾ। ਫਿਰ ਜਦੋਂ ਮਹਾਨ ਜੰਗ ਯੁੱਧ ਹੁੰਦੇ ਆ ਵੱਡੇ ਵੱਡੇ, ਦੁਨੀਆ ਖਤਮ ਹੋਣ ਦੀ ਕਗਾਰ ਤੇ ਹੁੰਦੀ ਹੈ, ਦੁਆਪਰ ਆ ਜਾਂਦਾ।
ਤੇ ਜਦੋਂ ਆਉਂਦੀ ਹੈ ਗੱਲ ਕਲਯੁਗ ਦੀ, ਕਲਯੁਗ ਦੇ ਵਿੱਚ ਆਮ ਹੀ ਕਹਿੰਦੇ ਆ ਕਲਯੁਗ ਆ ਗਿਆ ਬਈ। ਜਦੋਂ ਬਹੁਤ ਮਾੜਾ ਕਰਮ ਕੋਈ ਹੋ ਜਾਵੇ ਨਾ, ਰੋਜ਼ ਖਬਰਾਂ ਸੁਣਦੇ ਆ, ਰੋਜ਼ ਟੀਵੀ ਸੁਣਦੇ ਆ ਕਿ ਨਵੀਆਂ ਨਵੀਆਂ ਖਬਰਾਂ ਸਾਨੂੰ ਸੁਣਨ ਚ ਮਿਲਦੀਆਂ, ਆਖਰ ਨੂੰ ਆਪਣੇ ਮੂੰਹ ਚ ਨਿਕਲਦੇ ਵੀ ਵੀ ਬਸ ਕਲਯੁਗ ਆ ਗਿਆ, ਖਤਮ ਹੋਊਗਾ ਹੁਣ ਸੰਸਾਰ ਦਾ। ਅਵਸਥਾ ਬਦਲ ਗਈ ਹੈ, ਸੋਚ ਬਦਲ ਗਈ ਹੈ। ਚੰਗੀ ਸੋਚ ਹੈ ਸਤਯੁਗ ਹੈ। ਜਿਉਂ-ਜਿਉਂ ਘਟਾ ਹੁੰਦਾ ਜਾਏਗਾ ਫਿਰ ਕਲਯੁਗ ਵੱਲ ਆਉਂਦਾ ਜਾਏਗਾ। ਕਿ ਤੇਰੀ ਅਵਸਥਾ ਨੂੰ ਇੱਕ ਕਲਯੁਗ ਕਿਹਾ ਵਾ, ਬਾਕੀ ਕੁਛ ਬਦਲਾਵ ਨਹੀਂ ਇਹਦੇ ਵਿੱਚ। ਕਿ ਇਹ ਨਹੀਂ ਹੈ ਕਿ ਸੂਰਜ ਨੇ ਰੰਗ ਬਦਲ ਲਿਆ ਸੀ ਭਾਈ, ਦੁਆਪਰ ਦਾ ਸੂਰਜ ਹੋਰ ਸੀ, ਕਿ ਚੰਦਰਮਾ ਨੀਲੀਆਂ ਕਿਰਨਾਂ ਛੱਡਦਾ ਸੀ ਭਾਈ, ਕਿ ਸੰਸਾਰ ਤੇ ਨੀਲਾ ਨੀਲਾ ਚਾਨਣ ਹੁੰਦਾ ਸੀ, ਐਸਾ ਕੁਝ ਵੀ ਨਹੀਂ ਹੈ। ਅਵਸਥਾ ਦਾ ਬਦਲਣਾ ਹੀ ਯੁੱਗ ਦਾ ਬਦਲਣਾ ਹੈ। ਅੱਜ ਤੁਸੀਂ ਬੈਠੇ ਹੋ, ਜਿਸ ਇਨਸਾਨ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਵਾਸਾ ਹੈ, ਉਹਦੇ ਹੁਕਮਾਂ ਦਾ ਵਾਸਾ ਹੈ, ਉਹ ਸਤਯੁਗ ਦਾ ਮਨੁੱਖ ਹੈ। ਜਿਹਦੇ ਅੰਦਰ ਕੂੜ, ਕਪਟ, ਝੂਠ ਹੈ, ਨਿੰਦਾ, ਚੁਗਲੀ ਹੈ, ਉਹ ਭਾਈ ਕਲਯੁਗ ਦਾ ਵਾਸਾ ਹੈ। ਉਹ ਕਲਯੁਗ ਦਾ ਸਮਾਂ ਉਹਦੇ ਲਈ ਹੈ, ਸੰਸਾਰ ਲਈ ਨਹੀਂ ਹੈ। ਇਹ ਤਾਂ ਹਰ ਇੱਕ ਲਈ ਅਲੱਗ-ਅਲੱਗ ਹੈ। ਤੇਰੀ ਅਵਸਥਾ ਜੋ ਹੈ, ਜਿੱਦਾਂ ਦੀ ਤੇਰੀ ਅੰਦਰ ਦੀ ਅਵਸਥਾ, ਉਦਾਂ ਦਾ ਤੇਰਾ ਯੁੱਗ ਹੈ। ਅੱਛਾਈ ਵੱਲ ਜਾਏਗਾ ਸਤਯੁਗ ਹੈ, ਬੁਰਾਈ ਵੱਲ ਜਾਏਗਾ ਕਲਯੁਗ ਹੈ। ਇਹ ਸਤਯੁਗ, ਦੁਆਪਰ, ਤ੍ਰੇਤਾ ਜਿੰਨੇ ਵੀ ਯੁੱਗ ਨੇ, ਇਹ ਅਵਸਥਾ ਨੇ, ਇਹਨਾਂ ਨੂੰ ਬਣਾਉਣਾ ਮਨੁੱਖ ਦੇ ਆਪਣੇ ਹੱਥ ਵਿੱਚ ਹੈ ਕਿ ਮੈਂ ਕਿਸ ਸਮੇਂ ਵਿੱਚ ਰਹਾਂ ਭਾਈ। ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਸੱਤ ਦੇ ਯੁੱਗ ਵਿੱਚ ਰਹਿ। ਸੱਤ ਦਾ ਯੁੱਗ ਸੀ ਕੀ ਸੀ, ਇਹ ਵੀ ਦੱਸਿਆ ਪਾਤਸ਼ਾਹ ਨੇ, ਵਿਧੀ ਦੱਸੀ ਹੈ। ਸਤਯੁਗ, ਸਤਯੁਗ ਕੀ ਸੀ? ਸਤਯੁਗ ਰਥ ਸੰਤੋਖ ਕਾ, ਧਰਮ ਅੱਗੇ ਰਥਵਾ। ਸਤਯੁਗ ਵਿੱਚ ਕੀ ਹੈ? ਧਰਮ ਹਮੇਸ਼ਾ ਅੱਗੇ ਰਹੇ ਹੈ, ਧਰਮ ਤੋਂ ਉੱਪਰ ਕੁਛ ਨਹੀਂ ਸਮਝਦੇ ਸੀ। ਜੋ ਸਤਯੁਗ ਦਾ ਰਥ ਦੱਸਿਆ ਗਿਆ ਹੈ ਨਾ, ਕਿ ਜਿਸ ਦੇ ਉੱਤੇ ਹੁਕਮ ਤੇ ਦੁਨੀਆ ਚੱਲਦੀ ਸੀ, ਸਤਯੁਗ ਰਥ ਸੰਤੋਖ ਕਾ, ਜਿਹਦੇ ਅੰਦਰ ਸਤ ਸੰਤੋਖ ਆ ਗਿਆ ਤੇ ਭਾਈ ਸਮਝ ਲਓ ਉਹ ਧਰਮ ਦੀ ਗੱਲ ਕਰ ਰਹੇ ਹੈ, ਉਹ ਧਰਮ ਦੇ ਮਾਰਗ ਤੇ ਚੱਲਦਾ, ਉਹਦੇ ਅੰਦਰ ਲਾਲਚ ਨਹੀਂ ਹੈ, ਕਪਟ ਨਹੀਂ ਹੈ, ਠੱਗਾ ਨਹੀਂ, ਕਠੋਰੀ ਨਹੀਂ ਹੈ। ਉਸ ਤੋਂ ਅੱਗੇ ਆ ਗਏ ਆ ਤ੍ਰੇਤਾ। ਤ੍ਰੇਤੇ ਦੇ ਵਿੱਚ ਕੀ ਹੋਏ ਆ?
ਤ੍ਰੇਤੇ ਰਥ ਜਤੇ ਜੋਰ ਅਗੇ ਰਥਵਾ। ਤੀਸਰਾ ਯੁੱਗ ਸੀ ਫਿਰ ਦੁਆਪਰ, ਕਿ ਤੀਸਰੇ ਦੇ ਵਿੱਚ ਤਾਂ ਭਾਈ ਜੋ ਤੇਰਾ ਰਥ ਸੀ ਨਾ, ਤ੍ਰੇਤੇ ਰਥ ਤਪੇ ਕਾ, ਕਹਿੰਦੇ ਤ੍ਰੇਤੇ ਦੇ ਵਿੱਚ ਤਾਂ ਫਿਰ ਭਾਈ ਹੁਣ ਦੇਖਦੇ ਹਾਂ ਮਹਾਭਾਰਤ ਹੋਈ ਹੈ, ਜੰਗ ਯੁੱਧ ਹੋਏ ਹੈ, ਅਵਸਥਾ ਬਦਲ ਗਈ ਹੈ, ਖੂਨ ਖਰਾਬਾ ਹੋਣ ਲੱਗ ਗਿਆ, ਜ਼ਮੀਨਾਂ ਜਾਇਦਾਦਾਂ ਵਾਸਤੇ ਇੰਨਾ ਕੁਝ ਹੋਣ ਲੱਗ ਗਿਆ, ਧਰਮ ਨੂੰ ਭੁੱਲ ਗਏ ਹੈ, ਪਰਮਾਤਮਾ ਨੂੰ ਭੁੱਲ ਗਈ ਦੁਨੀਆ ਉਸ ਟਾਈਮ। ਵੀ ਜਿਸ ਲਈ ਅਸੀਂ ਲੜਾਈ ਕਰਦੇ ਹਾਂ ਭਾਈ, ਐਡਾ ਜੰਗ ਯੁੱਧ ਹੋਏ ਆ, ਅਸੀਂ ਨਾਲ ਨਹੀਂ ਲੈ ਕੇ ਨਹੀਂ ਜਾਣਾ। ਅੱਛਾ ਗਏ ਅਕਸਰ ਨੂੰ ਸੋਝੀ ਕਦੋਂ ਆਈ ਉਹਨਾਂ ਨੂੰ? ਜਦੋਂ ਸਭ ਕੁਝ ਖਤਮ ਹੋ ਗਿਆ। ਮਨੁੱਖ ਨੂੰ ਵੀ ਨਾ ਉਸੇ ਟਾਈਮ ਸੋਝੀ ਆਉਂਦੀ ਏ ਜਦੋਂ ਇਹਦੇ ਸਰੀਰ ਦੇ ਸਵਾਸ ਖਤਮ ਹੋਣ ਲੱਗਦੇ ਆ, ਫੇਰ ਚੇਤੇ ਹੁੰਦਾ ਕਿ ਭਾਈ ਮੈਂ ਤਾਂ ਧਰਮ ਦੀ ਕੋਈ ਗੱਲ ਹੀ ਨਹੀਂ ਕੀਤੀ। ਫੇਰ ਸਾਨੂੰ ਧਾਰਮਿਕ ਸਥਾਨ ਚੇਤੇ ਆਉਂਦੇ ਆ, ਧਰਮ ਦੀਆਂ ਗੱਲਾਂ ਯਾਦ ਆਉਂਦੀਆਂ। ਜਿਹੜਾ ਕਾਰਜ ਤੂੰ ਬਚਪਨ ਤੋਂ ਕਰਨਾ ਸੀ ਅਖੀਰ ਵੇਲੇ ਆ ਕੇ ਕਰਨਾ ਸ਼ੁਰੂ ਕਰ ਦਿੱਤਾ ਹੈ। ਪਾਂਡਵਾਂ ਦਾ ਵੀ ਇਹ ਹਾਲ ਹੋਇਆ ਸੀ। ਪਹਿਲਾਂ ਇਸ ਗੱਲ ਦਾ ਉਹਨਾਂ ਨੂੰ ਰੱਤੀ ਭਰ ਵੀ ਖਿਆਲ ਨਹੀਂ ਸੀ ਕਿ ਭਾਈ ਜਿਸ ਜ਼ਮੀਨ ਤੇ ਅਸੀਂ ਲੜ ਲੜ ਰਹੇ ਹਾਂ, ਜੇ ਦੁਰਯੋਧਨ ਮੂਰਖ ਹੈ, ਜੇ ਉਹ ਅਗਿਆਨੀ ਹੈ, ਅਸੀਂ ਤਾਂ ਵੀ ਸੱਜਣ ਸਤਪੁਰਖ ਬਣੀਏ, ਅਸੀਂ ਤਾਂ ਨਾ ਐਸੀ ਮੂਰਖਤਾ ਕਰੀਏ ਕਿ ਇੱਕ ਜੋਰ ਜੜ ਜੋਰੂ ਜ਼ਮੀਨ ਤਿੰਨ ਕਾਰਨ ਹੁੰਦੇ ਆ ਜੰਗ ਦੇ, ਇਹਨਾਂ ਵਿੱਚੋਂ ਤਿੰਨੇ ਹੀ ਕਾਰਨ ਇਕੱਠੇ ਹੋ ਗਏ ਸੀ ਇਹਨਾਂ ਦੇ। ਦ੍ਰੋਪਦੀ ਦੀ ਇੱਜ਼ਤ, ਉਹਦੀ ਸਾੜੀ ਦਾ ਉਤਰਨਾ, ਇਹ ਆ ਗਿਆ ਭਾਈ ਇੱਜ਼ਤ ਦਾ ਮਾਮਲਾ। ਤੇ ਦੂਸਰਾ ਜਰ ਜੋਰੂ ਇਸਤਰੀ ਦਾ, ਇਹ ਤ੍ਰੇਤੇ ਵਿੱਚ ਸੀ ਭਾਈ। ਤੇ ਅੱਗੇ ਅੱਗੇ ਜ਼ਮੀਨ, ਜਰ ਜੋਰੂ ਜ਼ਮੀਨ, ਜ਼ਮੀਨ ਦਾ ਸੀ ਭਾਈ ਝਗੜਾ। ਦੁਰਯੋਧਨ ਕਹਿੰਦਾ ਤੁਸੀਂ ਹਾਰੇ ਹੋਏ ਹੋ, ਤੇ ਪਾਂਡਵ ਕਹਿੰਦੇ ਭਾਈ ਸਾਨੂੰ ਚਾਹੇ ਪੰਜ ਗਾਂ ਵੀ ਦੇ ਦੇ, ਪੰਜ ਪਿੰਡ ਦੇ ਦੇ। ਉਹਦੀ ਖਾਤਰ, ਇੰਨੇ ਦੀ ਖਾਤਰ ਐਡਾ ਵੱਡਾ ਜੰਗ ਜਦੋਂ ਹੋਇਆ, ਕੋਈ ਸੌ ਪੰਜਾਹ ਦੋ ਸੌ ਨਹੀਂ, ਕਰੋੜਾਂ ਦੇ ਹਿਸਾਬ ਦੇ ਨਾਲ ਦੁਨੀਆ ਉਦੋਂ ਖਤਮ ਹੋਈ ਹੈ। ਦੁਆਪਰ ਦੇ ਵਿੱਚ ਜੰਗ ਹੋਇਆ। ਅੱਛਾ ਜੰਗ ਹੋਇਆ ਜੰਗ ਦੇ ਵਿੱਚ ਕੀ ਹੋਇਆ? ਅਖੀਰ ਦੇ ਵਿੱਚ ਜਦੋਂ ਦੇਖਿਆ ਵੀ ਵੀ ਨਾਲ ਦੇ ਆਸਣਾਂ ਦੇ ਉੱਤੇ ਉਹ ਤਾਂ ਸੱਜਣ ਹੈ ਹੀ ਨਹੀਂ ਹੈ ਜੋ ਸਾਡੇ ਸਤਿਕਾਰਯੋਗ ਸੀ। ਈਵਨ ਸਾਡੀ ਮਾਤਾ ਵੀ ਸਾਡਾ ਸਾਥ ਛੱਡ ਗਈ ਹੈ। ਪਾਂਡਵਾਂ ਦੀ ਮਾਤਾ ਮਾਤਾ ਕੁੰਤੀ ਸੀ ਨਾ, ਉਹ ਵੀ ਆਪਣੀ ਭਾਵ ਆਪਣੇ ਜੇਠ ਧ੍ਰਿਤਰਾਸ਼ਟਰ ਤੇ ਉਹਦੀ ਪਤਨੀ ਗੰਧਾਰੀ, ਗੰਧਾਰੀ ਔਰ ਕੁੰਤੀ ਭਾਵੇਂ ਕਹਿ ਦਈਏ ਵੀ ਨਣਦ ਭਰਜਾਈ ਸੀ, ਦਰਾਣੀ ਜਠਾਣੀ ਸੀ ਵਾਹਿਗੁਰੂ, ਪਰ ਦੋਨਾਂ ਦਾ ਪ੍ਰੇਮ ਬਹੁਤ ਘਣਾ ਸੀ। ਆਵਦੇ ਪੁੱਤਰਾਂ ਨੂੰ ਕਹਿੰਦੀ, ਜੇ ਮੇਰੇ ਜਦੋਂ ਧ੍ਰਿਤਰਾਸ਼ਟਰ ਦੁਰਯੋਧਨ ਹਾਰ ਹੀ ਗਏ ਸਭ ਕੁਝ ਤੇ ਰਾਹ ਛੱਡਣਾ ਸੀ ਭਾਈ, ਬਥੇਰਾ ਕਹਿ ਨਹੀਂ, ਪਰ ਉਹ ਧਰਮ ਦੀ ਗੱਲ ਕੀਤੀ, ਕਹਿੰਦਾ ਨਹੀਂ ਅਸਲੀਅਤ ਧਰਮ ਇਹ, ਅਸੀਂ ਹਾਰ ਗਏ ਹੁਣ ਛੱਡਣਾ, ਅਸੀਂ ਅਗਿਆਤ ਵਾਸਤੇ ਜਾਣਾ। ਕਿੱਥੇ ਜਾਂਦੇ ਸੀ ਅਗਿਆਤ ਵਾਸਤੇ? ਜੰਗਲਾਂ 'ਚ ਕਿਤੇ ਵੀ ਜਾਂਦੇ ਸੀ। ਉਸ ਤੋਂ ਬਾਅਦ ਅੱਗੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ। ਹੁਣ ਉਹ ਜਾਣ ਲੱਗੇ ਪਤੀ ਪਤਨੀ, ਭਾਵ ਦੁਰਯੋਧਨ ਦੇ ਮਾਤਾ ਪਿਤਾ, ਧ੍ਰਿਤਰਾਸ਼ਟਰ ਪਿਤਾ ਔਰ ਗੰਧਾਰੀ ਉਹਦੀ ਮਾਤਾ। ਤੇ ਕੁੰਤੀ ਕਹਿੰਦੀ ਜਿੱਥੇ ਮੇਰੀ ਸਹੇਲੀ ਜਾਏਗੀ, ਭਾਵ ਸਹੇਲੀ ਕਹਿ ਲੋ, ਦਰਾਣੀ ਜਠਾਣੀ ਕਹਿ ਲੋ, ਕਿ ਮੇਰੀ ਭੈਣ ਜਿੱਥੇ ਜਾਊਗੀ, ਕਿ ਮੇਰੇ ਲਈ ਤਾਂ ਵੀ ਧ੍ਰਿਤਰਾਸ਼ਟਰ ਇੱਕ ਪਿਤਾ ਸਮਾਨ ਹੈ, ਬਸ ਜਿੱਥੇ ਪਿਤਾ ਉੱਥੇ ਮੈਂ ਜਾਵਾਂਗੀ। ਇੰਨਾ ਅਦਬ ਸਤਿਕਾਰ ਸੀ ਇਸ ਰਿਸ਼ਤੇ ਦੇ ਵਿੱਚ। ਛੱਡ ਕੇ ਤੁਰ ਗਈ ਏ, ਪੁੱਤਰਾਂ ਨੂੰ ਛੱਡ ਦਿੱਤਾ। ਬਹੁਤ ਕੁਛ ਉਸਨੇ ਅੱਖੀਂ ਦੇਖ ਲਿਆ। ਆਪਣਾ ਜੇਸ਼ਠ ਪੁੱਤਰ, ਭਾਵ ਇਹ ਵੀ ਕਰਨ ਵੀ ਇਹਨਾਂ ਦਾ ਪੁੱਤਰ ਹੀ ਸੀ ਬਈ, ਸਭ ਤੋਂ ਵੱਡਾ ਸੀ। ਪਾਂਡਵਾਂ ਨੂੰ ਨਹੀਂ ਪਤਾ ਸੀ ਜੰਗ ਜਦੋਂ ਉਹਦੇ ਨਾਲ ਹੋਇਆ, ਉਹਦਾ ਵਧ ਹੋਇਆ, ਖਾਤਮਾ ਹੋਇਆ। ਜਦੋਂ ਖਾਤਮਾ ਹੋਇਆ ਫਿਰ ਉਹਨਾਂ ਨੂੰ ਦਰਦ ਮਹਿਸੂਸ ਹੋਇਆ ਕਿ ਸਾਤੋਂ ਸਾਡਾ ਹੀ ਭਰਾ ਮਰ ਗਏ। ਸਾਰੇ ਹੀ ਵਿਰਾਗ ਅਵਸਥਾ ਵਿੱਚ ਆ ਗਏ। ਹੁਣ ਦੇਖਦੇ ਆ ਵੀ ਤਖਤ ਵੀ ਯੁਧਿਸ਼ਠਰ ਨੂੰ ਤਾਜ ਮਿਲ ਗਿਆ, ਪਰ ਜਦੋਂ ਦੇਖਦੇ ਆ ਚਾਰੇ ਪਾਸੇ ਨਾ ਗੁਰੂ ਹੈ, ਨਾ ਭੀਸ਼ਮ ਪਿਤਾ ਨੇ, ਨਾ ਦਰੋਣਾਚਾਰੀ ਹੈ, ਨਾ ਕ੍ਰਿਪਾਚਾਰੀ ਹੈ, ਨਾ ਮਾਤਾ ਹੈ ਸਾਡੀ, ਕਿ ਇੱਥੋਂ ਤੱਕ ਕਿ ਸਾਡੇ ਆਪਣੇ ਭਾਵੇਂ ਵੱਡਾ ਭਰਾ ਕਰਨ ਦੀ ਗੱਲ ਕਰੀਏ, ਭਾਵੇਂ ਗੱਲ ਕਰੀਏ ਅਭਿਮਨਿਊ ਵਰਗੇ ਯੋਧੇ ਦੀ ਜੋ ਅਰਜਨ ਦਾ ਪੁੱਤਰ ਸੀ, ਸਾਰਾ ਕੁਝ ਖਾਲੀ ਦੇਖ ਕੇ ਉਹੀ ਰਾਜ ਭਾਗ ਉਹਨਾਂ ਨੂੰ ਕਹਿੰਦੇ ਅੰਦਰੋਂ ਅੰਦਰ ਵੱਢ ਕੇ ਖਾਣ ਲੱਗੇ ਹੈ। ਚਿੰਤਾ ਹੋ ਗਈ। ਕਿਸੇ ਸਮਾਨ ਦਾ ਹੋਣਾ ਨਾ, ਪ੍ਰਾਪਰਟੀ ਧਨ ਦੌਲਤ ਦਾ ਹੋਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਵੱਡੀ ਗੱਲ ਹੁੰਦੀ ਹੈ ਤੇਰੇ ਨਾਲ ਸਾਥ ਤੇਰੇ ਪਰਿਵਾਰ ਦਾ ਹੋਵੇ ਤੇ ਖੁਸ਼ ਤਾਂ ਹੀ ਰਹੇਗਾ ਭਾਈ। ਜਦੋਂ ਸਾਰੇ ਹੀ ਛੱਡ ਦੇਗਾ, ਕੱਲੀਆਂ ਦੌਲਤਾਂ ਕੀ ਕਰਨਗੀਆਂ? ਅਕਸਰ ਕਲਯੁਗ ਵਿੱਚ ਐਸਾ ਹੁੰਦਾ ਹੈ ਕਿ ਇਨਸਾਨ ਸਭ ਕੁਝ ਛੱਡ ਦਿੰਦਾ, ਸਭ ਦਾ ਛੱਡ ਦਿੰਦਾ ਇੱਕ ਮਾਇਆ ਦੀ ਖਾਤਰ, ਚੱਲ ਵਾਰ ਚੱਲ ਵਾਰ, ਇਹ ਹੁੰਦਾ ਹੈ। ਹੁਣ ਪਾਂਡਵਾਂ ਨੇ ਜਦੋਂ ਦੇਖਿਆ ਸਭ ਕੁਝ ਹੋਇਆ, ਖਾਲੀ ਹੋ ਗਿਆ ਭਾਈ, ਹੁਣ ਜੇ ਤਾਂ ਉਹਨਾਂ ਦੇ ਵਿੱਚ ਅਸਲ ਸੱਤ ਸੰਤੋਖ ਹੁੰਦਾ ਹੈ, ਕਹਿੰਦੇ ਕੋਈ ਗੱਲ ਨਹੀਂ ਭਾਈ, ਹਾਰ ਗਏ ਸੀ, ਲੈ ਜਾ ਹੁਣ, ਸਾਡੀ ਗਲਤੀ ਸੀ, ਅਸੀਂ ਅਗਿਆਨੀ ਸੀ ਉਸ ਟਾਈਮ, ਪਰ ਅੱਜ ਤਾਂ ਅਸੀਂ ਸਮਝ ਵਾਲੀ ਗੱਲ ਕੀਤੀ ਏ ਵੀ ਨਾ ਜੰਗ ਯੁੱਧ ਕਰੀਏ, ਕੀ ਇਹ ਜ਼ਿੰਦਗੀ ਕੱਟਣੀ ਹੈ, ਕੋਈ ਹੋਰ ਸਥਾਨ ਮਿਲ ਜੂਗਾ, ਵਾਹਿਗੁਰੂ ਨੂੰ ਭਾਇਆ ਭਾਈ। ਤੇ ਨਾ ਜੰਗ ਯੁੱਧ ਹੁੰਦੀ। ਜੰਗ ਯੁੱਧ ਹੋਣ ਤੋਂ ਬਾਅਦ ਕੀ ਕੀਤਾ, ਜਦੋਂ ਦੇਖਿਆ ਸਭ ਕੁਝ ਖਾਲੀ ਹੈ, ਕੁਝ ਵੀ ਪੱਲੇ ਨਹੀਂ ਹੈ, ਕੀ ਕਰੀਏ, ਜ਼ਮੀਨ ਜਾਇਦਾਦ ਰਾਜ ਮੁਕਟ ਨੂੰ ਅਕਸਰ ਨੂੰ ਉਹ ਵੀ ਸਭ ਕੁਝ ਛੱਡ ਕੇ ਕਹਿੰਦੇ ਜੰਗਲਾਂ ਚਲੇ ਗਏ, ਪਹਾੜਾਂ ਤੇ ਚਲੇ ਗਏ। ਜਿਵੇਂ ਦਸਮ ਪਾਤਸ਼ਾਹ ਨੇ ਵੀ ਉਹਨਾਂ ਦਾ ਜ਼ਿਕਰ ਕੀਤਾ ਹੈ ਦਸਮ ਗ੍ਰੰਥ ਦੇ ਵਿੱਚ, ਕਹਿੰਦੇ ਮੈਂ ਉਸ ਜਗ੍ਹਾ ਜੇ ਤਪੱਸਿਆ ਕੀਤੀ ਜਿਹਨੇ ਹੇਮਕੁੰਟ ਸਾਹਿਬ ਵੀ ਕਹਿੰਦੇ ਆ। ਕਹਿੰਦੇ ਉਧਰ ਕਿਸੇ ਸਮੇਂ ਦੇ ਉੱਤੇ ਪੰਡ ਰਾਜ ਤਹਿ ਜੋਗ ਕਮਾਵਾਂ, ਕਹਿੰਦੇ ਜਿੱਥੇ ਪਾਂਡਵਾਂ ਨੇ ਆਪਣਾ ਗਿਆਤਵਾਸ ਪੂਰਾ ਕੀਤਾ, ਭਾਵ ਉੱਥੇ ਹੀ ਖਤਮ ਹੋ ਗਏ, ਬਰਫ਼ ਦੇ ਵਿੱਚ ਹੀ ਦਫਨ ਹੋ ਗਏ, ਉਹਨਾਂ ਦਾ ਕੋਈ ਸੰਸਕਾਰ ਨਹੀਂ ਹੋਇਆ ਕਿ ਇਹ ਭਾਈ ਯੁਧਿਸ਼ਠਰ ਏਦਾਂ ਮਰਿਆ ਸੀ, ਯੁਧਿਸ਼ਠਰ ਦਾ ਏਦਾਂ ਦਾ ਹੋਇਆ, ਅਰਜੁਨ ਦਾ ਜੋ ਵੀ ਜੋ ਵੀ ਸਾਰੇ ਜਿੰਨੇ ਸੀ, ਨਹੀਂ ਪਤਾ ਉਹਨਾਂ ਬਾਰੇ। ਇੱਥੋਂ ਤੱਕ ਕਿ ਕ੍ਰਿਸ਼ਨ ਭਗਵਾਨ ਦਾ ਨਹੀਂ ਪਤਾ ਵੀ ਇਹਦਾ ਅੰਤਮ ਸੰਸਕਾਰ ਹੋਇਆ ਸੀ, ਕਿੱਥੇ ਹੋਇਆ ਸੀ, ਕਿਹਨੇ ਕੀਤਾ ਸੀ, ਕਿਹੜੀ ਧਰਤੀ, ਕੋਈ ਨਹੀਂ ਲੱਭਦਾ ਵੀ, ਬਸ ਸਭ ਕੁਝ ਖੋ ਲਿਆ। ਇੰਨੇ ਇਤਿਹਾਸ ਸਰਵਣ ਕਰਦੇ ਆ, ਫੇਰ ਵੀ ਰੱਤੀ ਭਰ ਸਾਨੂੰ ਸਮਝ ਨਹੀਂ ਆਈ ਕਿ ਸਭ ਕੁਝ ਛੱਡ ਦੇਣਾ ਭਾਈ, ਕਾਹਦੇ ਲਈ ਅੰਦਰ ਆਪਣੇ ਕਲਯੁਗ ਦਾ ਵਾਸਾ ਕਰਦਾ ਹੈ, ਅੰਦਰ ਆਪਣੀ ਅਵਸਥਾ ਕਿਉਂ ਵਿਗਾੜਦਾ ਹੈ? ਰਹਿ ਸਤ ਦੇ ਵਿੱਚ ਰਹਿ, ਸੰਤੋਖ ਦੇ ਵਿੱਚ ਰਹਿ। ਤੇ ਜਦੋਂ ਕਲਯੁਗ ਆਇਆ, ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾ, ਅੰਦਰ ਵੀ ਅੱਗ ਲੱਗੀ ਹੈ ਲਾਲਚ ਦੀ, ਅੰਦਰ ਵੀ ਕੂੜ ਹੈ, ਕਪਟ ਹੈ, ਝੂਠ ਹੈ, ਵਿਕਾਰ ਹੈ। ਸਿਰਫ ਇਸ ਨੂੰ ਮਾਇਆ ਦਿੰਦੀ ਹੈ, ਮੈਂ ਬਹੁਤ ਤਕੜਾ ਧਨਾਢ ਅਮੀਰ ਹੋ ਜਾਵਾਂ। ਕਦੇ ਸੋਚਦਾ ਨਹੀਂ ਕਿ ਜਦੋਂ ਉਹ ਵੀ ਮਰਦੇ ਆ ਖਾਲੀ ਜਾਂਦੇ। ਇੱਥੋਂ ਭਾਵੇਂ ਕਿੰਨਾ ਕਮਾ ਲੈ, ਸਭ ਤੇਰਾ ਇੱਥੇ ਹੀ ਰਹਿ ਜਾਣਾ, ਕੁਛ ਵੀ ਪੱਲੇ ਨਹੀਂ ਜਾਂਦਾ। ਜੋ ਨਾਲ ਜਾਣਾ ਭਾਈ, ਉਹਦੀ ਇਕੱਤਰਤਾ ਕਰਿਆ ਕਰ। ਉਹ ਕਿੱਥੋਂ ਮਿਲਦਾ ਹੈ? ਉਹ ਮਿਲਦਾ ਹੈ ਗੁਰੂ ਦੇ ਉਪਦੇਸ਼ ਦੇ ਵਿੱਚੋਂ। ਜਿਹੜੀ ਗੱਲ ਕੀਤੀ ਹੈ ਨਾ ਕਿ ਗੁਰੂ ਹੈ ਕੌਣ ਹੈ, ਗੁਰ ਮੂਰਤ ਗੁਰ ਸ਼ਬਦ ਹੈ। ਇਸ ਸ਼ਬਦ ਦੇ ਨਾਲ ਜੁੜ ਜਾਣਾ। ਜੁੜਨ ਦਾ ਭਾਵ ਇਹ ਨਹੀਂ ਹੈ ਕਿ ਪੜ੍ਹ ਲਿਆ ਕੰਮ ਖਤਮ ਹੋ ਗਿਆ, ਕਿ ਸ਼ਬਦ ਜੋ ਕਹਿੰਦਾ ਹੈ ਉਸ ਦੀ ਪਾਲਣਾ ਕਰਦਾ ਰਹਿ। ਜਿਉਂ-ਜਿਉਂ ਪਾਲਣਾ ਕਰੇਗਾ ਭਾਈ, ਤਿਉਂ ਤਿਉਂ ਤੂੰ ਸੱਤ ਦੇ ਮਾਰਗ ਵੱਲ ਜਾ ਰਿਹਾ ਹੈ। ਇੱਕ ਦਿਨ ਸੱਤ ਦੇ ਮਾਰਗ ਤੇ ਚੱਲਦਿਆਂ ਚੱਲਦਿਆਂ ਤੂੰ ਅਸਲ ਸੱਤ ਵਿੱਚ ਸਮਾ ਜਾਏਗਾ।
ਕਿ ਅਸਲ ਜੋ ਸੱਤ ਹੈ ਉਹ ਹੈ ਪਰਮਾਤਮਾ, ਤੂੰ ਉਹਦੇ ਵਿੱਚ ਸਮਾ ਜਾਏਗਾ। ਜਦੋਂ ਪਰਮਾਤਮਾ ਦੇ ਵਿੱਚ ਸਮਾ ਗਿਆ ਭਾਈ, ਫਿਰ ਤੇਰਾ ਆ ਜੋ ਪੰਕਤੀ ਸਰਵਣ ਕੀਤੀ ਸੀ ਨਾ, ਦਰਸ਼ਨ ਪਰਸਿਆਂ ਗੁਰੂ ਕੈ ਜਨਮ ਮਰਨ ਦੁਖ ਜਾਏ, ਕਿ ਗੁਰੂ ਦੇ ਦਰਸ਼ਨ ਕੀਤਿਆਂ ਜਨਮ ਮਰਨ ਦਾ ਛੁਟਕਾਰਾ ਹੋ ਜਾਂਦਾ। ਹੁੰਦਾ ਕਦੋਂ ਹੈ? ਜਦੋਂ ਸੱਤ ਦੇ ਮਾਰਗ ਤੇ ਚੱਲਦਿਆਂ ਚੱਲਦਿਆਂ ਸੱਤ ਦੇ ਵਿੱਚ ਸਮਾ ਗਿਆ, ਸਤਿਗੁਰ ਕੇ ਜਨਮੇ ਗਵਨ ਮਟਾਇਆ। ਜਦੋਂ ਉਸ ਸੱਤ ਸਮਾ ਗਿਆ ਨਾ, ਉਹ ਖੁਦ ਪਰਮਾਤਮਾ ਖੁਦ ਜਨਮ ਮਰਨ ਤੋਂ ਰਹਿਤ ਹੈ, ਕਾਲ ਤੋਂ ਰਹਿਤ ਹੈ, ਤੇ ਤੂੰ ਵੀ ਉਸ ਅਵਸਥਾ 'ਚ ਪਹੁੰਚ ਜਾਏਗੀ ਤੇਰੀ ਆਤਮਾ ਕਿ ਦੁਬਾਰਾ ਜਨਮ ਮਰਨ ਦੇ ਵਿੱਚ ਨਹੀਂ ਆਏਗੀ। ਇਹ ਕੀੜੇ ਮਕੌੜਿਆਂ ਦੀ ਜਿੰਨੀਆਂ ਜੋਨੀਆਂ ਸਭ ਇਹ ਤੇਰੀ ਆਤਮਾ ਹੁੰਦੀ ਹੈ ਭਾਈ। ਇਹੀ ਇਹ ਕਦੇ ਮਨੁੱਖਾਂ 'ਚ ਘੁੰਮਦੀ ਹੈ, ਕਦੇ ਪਸ਼ੂ ਪੰਛੀਆਂ 'ਚ ਘੁੰਮਦੀ ਹੈ, ਕਰਮਾਂ ਦੇ ਹਿਸਾਬ ਦੇ ਨਾਲ। ਸੋ ਇਹ ਤੋਂ ਮੁਕਤ ਹੋਣਾ ਹੈ ਤੇ ਜੋ ਆਪ ਜੀ ਨੇ ਪੰਕਤੀ ਸਰਵਣ ਕੀਤੀ, ਆਰੰਭ ਕੀਤੀ ਸੀ ਨਾ, ਦਰਸ਼ਨ ਪਰਸਿਆਂ ਗੁਰੂ ਕੈ ਜਨਮ ਮਰਨ। ਇੱਥੇ ਇਹ ਵੀ ਧਿਆਨ ਰੱਖੋ, ਜਿੱਥੇ ਮਰਨਾ ਦੁੱਖ ਹੈ ਉੱਥੇ ਜੰਮਣਾ ਵੀ ਦੁੱਖ ਹੈ। ਜਨਮ ਮਰਨ ਦੁੱਖ ਜਾਏ, ਦੋਨੇ ਹੀ ਦੁੱਖ ਦੱਸੇ ਆ ਪਾਤਸ਼ਾਹ ਨੇ, ਜਨਮ ਜੰਮਣਾ ਔਰ ਮਰਨਾ। ਜੰਮਣ ਤੇ ਕਿਸੇ ਬੱਚੇ ਦਾ ਜਨਮ ਦਾ ਅਸੀਂ ਖੁਸ਼ੀ ਮਨਾਉਂਦੇ ਹਾਂ, ਪਰ ਅਸਲ ਉਹਦੇ ਵਾਸਤੇ।